Understanding Gurbani ਦੇ ਛੱਬੀਵੇਂ ਭਾਗ ਦੇ ਵਿੱਚ ਸਵਾਗਤ ਹੈ। ਸਮਾਂ ਹੈ ਦੀਵਾ ਜਲਾਉਣ ਦਾ। ਗੁਰੂ ਸਾਹਿਬ ਸਾਨੂੰ ਕਿਹੋ ਜਿਹਾ ਦੀਵਾ ਜਲਾਉਣ ਦੇ ਲਈ ਪ੍ਰੇਰਣਾ ਕਰਦੇ ਹਨ? ਇਹ ਅੱਜ ਦਾ ਸਵਾਲ ਹੈ। ਪਿਛਲੇ ਸਵਾਲ ਦੇ ਵਿੱਚ ਆਪ ਨੇ ਉਹ ਗੁਰਵਾਕ ਦੱਸਣੇ ਸਨ ਜਿਸ ਵਿੱਚ ਰੱਬ ਦੀ ਸਿਫਤ ਸਲਾਹ ਅਤੇ ਸਿਮਰਨ ਰਾਹੀਂ ਵਾਹਿਗੁਰੂ ਨਾਲ ਸਾਂਝ ਪਾਉਣ ਦੀ ਪ੍ਰੇਰਣਾ ਮਿਲਦੀ ਹੋਵੇ। ਆਪਣੇ ਜਵਾਬ ਦੇ ਵਿੱਚ ਜਸਮੀਤ ਸਿੰਘ ਆਖਦੇ ਹਨ ਕਿ ਗੁਰੂ ਅਰਜਨ ਸਾਹਿਬ ਨੇ ਸੁਖਮਨੀ ਬਾਣੀ ਦੇ ਵਿੱਚ ਉਪਦੇਸਿਆ ਹੈ ਕਿ ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਉਹਨਾਂ ਕਿਹਾ ਕਿ ਪੂਰੀ ਅਸ਼ਟਪਦੀ ਹੀ ਸਿਮਰਨ ਰਾਹੀਂ ਅਕਾਲ ਪੁਰਖ ਨਾਲ ਜੁੜਨ ਦਾ ਉਪਦੇਸ਼ ਦਿੰਦੀ ਹੈ। ਉਹਨਾਂ ਇਹ ਵੀ ਕਿਹਾ ਕਿ ਸਿਮਰਨ, ਜਿਸ ਨੂੰ ਅੱਜ ਦੇ ਸੰਦਰਭ ਦੇ ਵਿੱਚ ਮੈਡੀਟੇਸ਼ਨ ਕਿਹਾ ਜਾਂਦਾ ਹੈ, ਸਮੇਂ-ਸਮੇਂ ਤੇ ਸਾਇੰਸ ਅਤੇ ਮੈਡੀਕਲ ਸਾਇੰਸ ਵੀ ਇਸ ਦੇ ਫਾਇਦਿਆਂ ਨੂੰ ਵਿਖਿਆਉਂਦੀ ਰਹਿੰਦੀ ਹੈ। ਲੁਧਿਆਣੇ ਤੋਂ ਸਿਮਰਨ ਕੌਰ ਜੀ ਵੀ ਸਿਮਰਉ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ ਵਾਲੀ ਅਸ਼ਟਪਦੀ ਦਾ ਜ਼ਿਕਰ ਕਰਦਿਆਂ ਨਾਮ ਅਤੇ ਸਿਮਰਨ ਦੀ ਮਹਿਮਾ ਦ੍ਰਿੜ ਕਰਵਾਉਂਦੇ ਹਨ। ਆਪ ਜੀ ਗੌੜੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਦਾ ਉਪਦੇਸ਼ ਚੇਤੇ ਕਰਵਾਉਂਦੇ ਹਨ, ਜਿਸ ਵਿੱਚ ਗੁਰੂ ਸਾਹਿਬ ਕਹਿੰਦੇ ਹਨ ਕਿ ਗੋਬਿੰਦ ਦੀ ਉਦਾਰਤਾ ਵੇਖੋ, ਭਾਵੇਂ ਕੋਈ ਮਨੁੱਖ ਆਪਣੇ ਕਿਸੇ ਲਾਲਚ ਦੀ ਖਾਤਰ ਉਸ ਨੂੰ ਮਿੱਤਰ ਬਣਾਉਂਦਾ ਹੈ, ਫਿਰ ਵੀ ਵਾਹਿਗੁਰੂ ਉਸ ਮਨੁੱਖ ਦੀਆਂ ਸਾਰੀਆਂ ਇੱਛਾਵਾਂ ਅਤੇ ਅਰਦਾਸਾਂ ਪੂਰੀਆਂ ਹੀ ਨਹੀਂ ਕਰਦਾ, ਸਗੋਂ ਸਟੇਟ ਆਫ ਲਿਬਰੇਸ਼ਨ ਭਾਵ ਮੁਕਤ ਪਦਵੀ ਤੇ ਵੀ ਅਪੜਾ ਦਿੰਦਾ ਹੈ। ਗੁਰੂ ਅਰਜਨ ਦੇਵ ਜੀ ਦਾ ਉਪਦੇਸ਼ ਹੈ, ਆਪਣੇ ਲੋਭ ਕੋ ਕੀਨੋ ਮੀਤ, ਸਗਲ ਮਨੋਰਥ ਮੁਕਤ ਪਦ ਦੀਤ। ਗੁਰੂ ਸਾਹਿਬ ਅੱਗੇ ਫਰਮਾਉਂਦੇ ਹਨ, ਰਸਨਾ ਗੀਦੀ ਬੋਲਤ RAM, ਪੂਰਨ ਹੋਏ ਸਗਲੇ ਕਾਮ। ਭਾਵ ਜਿਸ ਮਨੁੱਖ ਦੀ ਰਸਨਾ ਗੋਬਿੰਦ ਦਾ ਨਾਮ ਉਚਾਰਦੀ ਹੈ, ਭਾਵ ਵਾਹਿਗੁਰੂ ਵਾਹਿਗੁਰੂ ਸਿਮਰਦੀ ਹੈ, ਉਸ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ। ਪਰਮਿੰਦਰ ਕੌਰ ਜੀ ਕਬੀਰ ਜੀ ਦੀ ਬਾਣੀ ਕਬੀਰ ਹਰ ਕਾ ਸਿਮਰਨ ਜੋ ਕਰੈ ਸੋ ਸੁਖੀਆ ਸੰਸਾਰ, ਜਾਂ ਹਰ ਸਿਮਰਨ ਤੇ ਮਿਟੀ ਮੇਰੀ ਚਿੰਤਾ ਅਤੇ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਵਾਲੀਆਂ ਤੁਕਾਂ ਭੇਜ ਕੇ ਦੱਸਿਆ ਹੈ ਕਿ ਜੇਕਰ ਕੋਈ ਵਿਅਕਤੀ ਰੱਬ ਦੇ ਦਰ ਦੀ ਪ੍ਰਾਪਤੀ ਕਰਨਾ ਚਾਹੁੰਦਾ ਹੈ ਤਾਂ ਉਹ ਅੰਮ੍ਰਿਤ ਵੇਲੇ ਸਿਮਰਨ ਕਰੇ, ਉਸ ਦੀਆਂ ਇੱਛਾਵਾਂ ਗੁਰੂ ਨਾਨਕ ਸਾਹਿਬ ਜ਼ਰੂਰ ਪੂਰੀਆਂ ਕਰਨਗੇ। ਮੁਕਤਸਰ ਤੋਂ ਭੇਜੇ ਇੱਕ ਜਵਾਬ ਦੇ ਵਿੱਚ ਇੰਦਰਜੀਤ ਕੌਰ ਜੀ ਕਹਿੰਦੇ ਹਨ, ਹੇ ਮੇਰੇ ਮਨ, ਤੂੰ ਇੱਕੋ ਸ੍ਰਿਸ਼ਟੀ ਦੇ ਮੇਕਰ ਨੂੰ ਚੇਤੇ ਕਰ, ਜਿਸ ਨਾਲ ਰੱਬ ਨੂੰ ਨਹੀਂ ਸਗੋਂ ਹੇ ਮੇਰੀ ਜਿੰਦੇ ਤੈਨੂੰ ਜ਼ਰੂਰ ਮਦਦ ਮਿਲੇਗੀ।
ਗੁਰਵਾਕ ਹੈ, ਭਜ ਮਨ ਮੇਰੇ ਏਕੋ ਨਾਮ, ਜੀ ਤੇਰੇ ਕੈ ਆਵੈ ਕਾਮ। ਜਿਵੇਂ ਡਾਕਟਰ ਵੱਲੋਂ ਦਵਾਈ ਲੈਣ ਨਾਲ ਡਾਕਟਰ ਨੂੰ ਨਹੀਂ ਸਗੋਂ ਮਰੀਜ਼ ਨੂੰ ਲਾਭ ਹੁੰਦਾ ਹੈ, ਤਿਵੇਂ ਹੀ ਸਿਮਰਨ ਨਾਲ ਪਰਮਾਤਮਾ ਨੂੰ ਨਹੀਂ ਸਗੋਂ ਜੀਵ ਆਤਮਾ ਨੂੰ ਲਾਭ ਹੁੰਦਾ ਹੈ। Why should we engage in praise of God ਦਾ ਉੱਤਰ ਦਿੰਦਿਆਂ ਜੋਤ ਕੌਰ ਜੀ ਕਹਿੰਦੇ ਹਨ, ਸਮਾਂ ਸੀਮਤ ਹੈ। ਮਨ ਦੇ ਵਿਚਾਰ ਅਤੇ ਤੌਖਲੇ ਆਪਣਾ ਕੰਮ ਕਰੀ ਜਾ ਰਹੇ ਹਨ, ਜਦ ਕਿ ਸੀਮਤ ਜ਼ਿੰਦਗੀ ਦੇ ਵਿੱਚ ਜੇਕਰ ਵਾਹਿਗੁਰੂ ਚਿੱਤ ਨਾ ਆਇਆ ਤਾਂ ਫਿਰ ਪਛਤਾਵਾ ਹੀ ਹੱਥ ਆਵੇਗਾ। ਗੁਰਵਾਕ ਹੈ, ਰਾਮ ਸਿਮਰ ਪਛਤਾਏਗਾ ਮਨ, ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਉਠ ਜਾਏਗਾ। ਉਹਨਾਂ ਅੱਗੇ ਕਿਹਾ, ਗੁਰਮੁਖ ਭਾਵ ਅੰਮ੍ਰਿਤ ਦੀ ਦਾਤ ਲੈ ਕੇ ਗੁਰੂ ਵਾਲੇ ਬਣ ਕੇ ਨਾਮ ਮਨ ਵਿੱਚ ਚੇਤੇ ਕਰਨ ਨਾਲ ਪਰਮਾਤਮਾ ਸਹਾਈ ਹੁੰਦਾ ਹੈ। ਗੁਰਵਾਕ ਹੈ, ਗੁਰਮੁਖ ਨਾਮ ਸਮਾਲ ਪ੍ਰਾਣੀ, ਅੰਤੇ ਹੋਏ ਸਹਾਈ। ਸੋ ਆਸ ਕਰਦੇ ਹਾਂ ਕਿ why should we engage in praise of God or in meditation ਇਸ ਦਾ ਜਵਾਬ ਜ਼ਰੂਰ ਮਿਲਿਆ ਹੋਵੇਗਾ। Until then, keep spreading the true message of Guru Nanak to the world.